ਤੇ ਇਹ ਹੈਗਾ ਛੋਟਾ ਭਰਾ, ਇਹਦਾ ਨਾਮ ਹੈਗਾ ਗੁਰਪਾਲ। ਤੇ ਹੁਣ ਆਪਾਂ ਇਹਦੇ ਨਾਲ ਵੀ ਗੱਲਬਾਤ ਕਰਾਂਗੇ, ਇਹਦਾ ਵੀ ਤੁਹਾਨੂੰ ਦਿਖਾਵਾਂਗੇ, ਰੂਬਰੂ ਕਰਾਵਾਂਗੇ ਗੁਰਪਾਲ ਦੇ ਨਾਲ ਵੀ।
ਮੇਰੇ ਵੀਰੋ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ। ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਸਾਡੇ ਮਾਸੀ ਦੇ ਮੁੰਡੇ ਕੋਲ।
ਮੁੰਡਿਆਂ ਕੋਲ।
ਇਹ ਇੱਧਰ ਵੱਡਾ ਭਰਾ ਤੇ ਇੱਧਰ ਛੋਟਾ ਭਰਾ ਆ, ਤੇ ਇਹ ਸਾਡਾ ਜਿਹੜਾ ਛੋਟਾ ਭਰਾ ਆ, ਇਹ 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 ਛੜਾ ਹੈਗਾ ਆ।
ਇੱਧਰ ਵੱਡਾ ਭਰਾ ਆ, ਇੱਧਰ ਵੱਡਾ
ਆ ਜਿਹੜਾ ਇਹ ਛੜਾ ਹੈਗਾ, ਜਿਹੜੀ ਵੀ ਕੁੜੀ ਕੁੜੀ ਇੰਟਰਸਟਡ ਆ ਇਹਨੂੰ, ਜਿਹੜੀ ਵੀ ਕੋਈ ਕੁੜੀ ਇੰਟਰਸਟਡ ਆ, ਰੋੜਾ ਨਹੀਂ ਮਾਰਨਾ, ਵਲੌਗ ਚੱਲੀ ਜਾਂਦਾ। ਜਿਹੜੀ ਵੀ ਕੋਈ ਇੰਟਰਸਟ ਆ, ਸਾਨੂੰ ਸਾਡੇ ਕਮੈਂਟਾਂ 'ਚ ਦੱਸੋ। ਮੁੰਡਾ ਦੇਖ ਲਓ ਜੀ ਤੁਸੀਂ, ਖੜਾ ਹੋ ਕੇ ਦਿਖਾ ਦੇ, ਖੜਾ ਹੋ ਕੇ ਦਿਖਾ ਦੇ ਇੱਕ ਵਾਰੀ।
ਮੁੰਡੇ ਖੜਾ।
ਆ। ਚੱਪਲਾਂ ਪਈਆਂ ਮੁੰਡੇ ਦੇ।
ਚਪਲਾਂ ਵਰਾਠੀ ਦੀਆਂ ਵਧੀਆ, ਰਿਲੈਕਸੋ ਦੀਆਂ ਚੱਪਲਾਂ ਪਾਉਂਦਾ ਮੁੰਡਾ, ਖੇਤੋਂ ਪੱਠੇ ਲਿਆਉਂਦਾ, ਕੰਮ ਕਾਰ ਵਾਸਤੇ ਪੂਰਾ ਲੱਠਾ ਮੁੰਡਾ ਆ। ਤੋਰ ਇਹਦੀ ਭਲਵਾਨੀ ਤੋਰ ਆ। ਮੈਂ ਕਹਿੰਦਾ ਮੋਛਾ ਮੋਛੀ, ਕਹਿੰਦੇ ਕੀ ਆ ਕੀ ਆ, ਮੋਛੀ ਆ।
ਕੀ ਨੰਬਰ ਸੀ ਉਹਦਾ?
ਪੂਰੀ ਤੱਕ ਪਾ ਰੱਖੀ ਆ ਗੱਭਰੂ ਨੇ।
ਟਰੂ ਕਲਰ ਤੇ ਕਰ ਲਾ।
ਐ ਹੈ ਹੈ ਪੱਠਿਆਂ ਦੀ ਕਹਿੰਦੇ ਪੰਡ ਮਾਰਦਾ ਮੋਢੇ ਤੇ ਤਾਂ ਦੀ। ਆ ਦੱਸੋ ਕਮੈਂਟਾਂ 'ਚ ਤੁਸੀਂ ਪੂਰਾ ਵਰੋਲਾ ਬੰਨ ਦੇਣਾ ਮੁੰਡੇ ਬਾਰੇ। ਜ਼ਮੀਨ ਜਾਇਦਾਦ ਇਹਦੀ ਤਾਂ ਤੁਹਾਨੂੰ ਪੂਰਾ ਬਿਊਰਾ ਦੇ ਦਿੱਤਾ। ਬੋਲ ਬੋਲੋਗੇ ਕੁਛ ਭਲਵਾਨ ਜੀ? ਉਹ ਭਲਵਾਨ ਜੀ,
ਆ ਆਪਣੇ ਲੈਣ ਵੇਖ ਤੂੰ, ਸਿੱਧੀ ਕਣਕ ਦੀ ਹੋ ਗਈ ਸਿੱਧੀ, ਠੀਕ ਆ।
ਹਾਂ,
ਆ ਆਪਣੇ ਸਰੋਂ ਆ ਗਈ ਸਿੱਧੀ,
ਕਣਕ ਦਾ ਬੀਜ
ਹੈਲੋ
ਠੀਕ ਆ।
ਹੈਲੋ,
ਇਹ ਤਾਂ ਸਾਨੂੰ ਸਾਰਾ ਇੰਟਰੋਡਕਸ਼ਨ ਦੇਤਾ, ਤੁਸੀਂ ਕੋਈ ਆਪ ਦੇ ਬਾਰੇ ਦੱਸੋ ਵੀ ਤੁਸੀਂ।
ਛਾਪ ਪਾ ਦਾਂਗੇ ਜੀ ਆਪਾਂ ਕੋਈ ਦੋ ਤੋਲਿਆਂ ਦੀ, ਤਿੰਨ ਤੋਲਿਆਂ ਦੀ।
ਠੀਕ ਆ।
ਹੂੰ
ਵਿਚੋਲੇ ਨੂੰ ਭੈਣ ਚ ਵਿਚੋਲੇ ਦੀ ਪੂਰੀ ਤੱਕ ਆ ਜੀ।
ਹਾਂਜੀ,
ਉਹ ਸੋਚੋ ਨਹੀਂ ਗੁਰੂ ਮੇਰੇ, ਇਹਨਾਂ ਰੀੜ ਖਰਾਬ ਹੋ ਗਈ ਯਾਰ, ਤੜਕੇ ਦਾ ਮੈਂ
ਦੋ ਤਿੰਨ ਤੋਲਿਆਂ ਦਾ ਸਿੱਧਾ ਕੰਟਰੈਕਟ ਦੇਤਾ ਭਲਵਾਨ ਨੇ।
ਕੋਈ ਦੋ ਤੋਲਿਆਂ ਦੀ ਛਾਪ,
ਆਪ ਪਰੇਸ਼ਾਨ ਹੋਇਆ ਖੜਾ ਹੈਂ।
ਹਾਂ
ਲੀੜਾ ਕੱਪੜਾ ਪਰਿਵਾਰ ਨੂੰ, ਉਹਦੇ ਨੂੰ, ਵਿਚੋਲੇ ਦੇ ਨੂੰ।
ਹਾਂ,
ਹਾਂ,
ਉਹ ਯਾਰ ਸੋਚੋ ਮੇਰਾ ਸੀ
ਤੁਹਾਡੀ ਕੋਈ ਡਿਮਾਂਡ ਹੈਗੀ ਆ ਦਾਜ ਦੂਜ ਦੀ?
ਡਿਮਾਂਡ ਹੈਗੇ ਜੀ ਬੋਲਟ
ਹੋ ਗਿਆ ਖਰਾਬ, ਮੈਨੂੰ ਚਾਰਜਰ ਨਹੀਂ ਮਿਲਦਾ ਨਾ।
ਬੋਲਟ
ਬੁਲਟ ਚਾਹੀਦਾ ਇਹਨਾਂ ਨੂੰ।
ਹੈਂ,
ਦੇਖ ਲਓ ਮੁੰਡਾ
ਜਾਂ ਸਵਿਫਟ। ਹਾਂ
ਸਵਿਫਟ ਬੁਲਟ ਤੋਂ ਥੱਲੇ ਗੱਲ ਨਹੀਂ ਕਰਦਾ ਹੈਗਾ।
ਸਵਿਫਟ ਬੁਲਟ ਤੋਂ ਥੱਲੇ ਕੋਈ ਗੱਲ ਨਹੀਂ ਆ।
ਉਹ ਵਿਆਹ ਤੇ ਵੀ ਗਏ ਸੀਗੇ,
ਹਾਂ ਹਾਂਜੀ, ਦੋ ਮਰਬੇ ਆ ਜੀ, ਇੱਕ ਮਰਬਾ ਮੇਰੇ ਭਰਾ ਨੂੰ ਆਉਂਦਾ, ਇੱਕ ਮੈਨੂੰ ਆਉਂਦਾ।
ਮੁੱਢ 'ਚ ਕਿੰਨੀ ਜ਼ਮੀਨ ਆਉਂਦੀ ਤੁਹਾਨੂੰ? ਮੁੱਢ 'ਚ ਕਿੰਨੀ ਜ਼ਮੀਨ ਆਉਂਦੀ ਤੁਹਾਨੂੰ? ਉਹ ਕਹਿੰਦਾ ਸਾਢੇ ਬਾਰਾਂ ਕਿੱਲੇ ਆ। ਤੁਹਾਡੇ ਬਿਆਨ ਹੀ ਨਹੀਂ ਰਲੀ ਜਾਂਦੇ।
ਕਿ ਦੋ ਬਰਾਬਰ ਠੇਕੇ ਵਾਲੀ ਦੀ ਗੱਲ ਕਰਦੇ ਹੋ ਤੁਸੀਂ?
ਠੇਕੇ ਵਾਲੀ ਦੀ ਵੀ ਗੱਲ ਕਰੀ ਜਾਂਦੇ ਆ ਕਿ
ਠੇਕੇ ਵਾਲੀ ਦੀ ਵੀ ਨਹੀਂ ਗੱਲ ਕਰ।
ਠੇਕਾ ਤਾਂ ਅਲੱਗ ਰਹੇਗਾ ਜੀ, ਠੇਕੇ ਦਾ ਅਸੀਂ ਚਾਰ ਮਰਬੇ ਪਾਉਂਦੇ ਆ,
ਹੂੰ
ਹਾਂ
ਮਰਬਾ ਤਾਂ ਦੋ ਮਰਬੇ ਤਾਂ ਸਾਡੇ ਆਪਦੇ ਕੋਲੇ ਆ, ਛੇ ਮਰਬਿਆਂ ਦੀ ਵਾਹੀ ਹੈ ਜੀ।
ਤੇ ਚਵਲਾਂ
ਹੂੰ ਚੱਪਲਾਂ ਬਰਾਠੀ ਵਾਲੀਆਂ ਵਾ, ਚੱਪਲਾਂ ਉਹ ਲਾ ਅਸੀਂ ਘਰੇ ਆ ਸੀਰੀ ਦੀਆਂ ਪਾ ਕੇ ਆਂਦੀਆਂ ਵਾ।
ਪੱਠੇ ਪੱਠੇ ਸੀਰੀ ਕਿੱਧਰ ਗਿਆ ਤੇਰਾ?
ਸਿਰੀ ਆਪਾਂ ਹੀ ਹੈ ਜੀ ਖੁਦ।
ਸੀਰੀ ਕਿਉਂ ਤੂੰ ਭਜਾਦਾ ਕਿ ਉਹ ਜਿਹੜਾ ਪਹਿਲਾਂ ਰੱਖਿਆ ਸੀਗਾ?
ਉਹ ਤਾਂ ਵੀਰ ਹੈ ਹੈਗਾ ਸੀਗਾ ਮਾੜਾ ਚੰਗਾ ਸੀ, ਜਰਾ ਢਿੱਲਾ ਮੱਠਾ ਰਹਿੰਦਾ ਸੀ। ਮੈਂ ਕਿਹਾ ਤੂੰ ਕਰੀ ਰਹਿ ਹੁਣ ਦਵਾਈ ਦਵਾਈ ਖਾ।
ਹਾਂ, ਤੂੰ ਕਿਆ ਕਰੀ ਰਿਹਾ ਪੱਠਾ ਨਹੀਂ ਤਾਂ ਮੈਂ ਲਿਆਉਣਾ।
ਹਾਂ, ਦਵਾਈ ਦਵਾਈ ਖਾ।
ਦਵਾਈ ਚੱਲਦੀ ਹੈ ਸੀਰੀ ਦੀ, ਇੰਨਾ ਕੰਮ ਕਰਾ ਕਰਾ ਕੇ ਕਹਿੰਦੇ ਦਵਾਈ ਚਲਾਤੀ ਹੈ ਸੀਰੀ ਦੀ ਇਹਨੇ।
ਤੇ ਆਪਣੇ ਬਾਕੀ ਬਈ ਦਾਜ 'ਚ ਸਾਰਾ ਸਮਾਨ ਹੋਣਾ ਚਾਹੀਦਾ
ਹਾਂ, ਪ੍ਰੈਸ ਤੋਂ ਲੈ ਕੇ ਸਿਫਟ ਤੱਕ।
ਹੂੰ ਯਾਰ ਤੂੰ ਦਾਜ ਦਾਜ ਦਾ ਲੋਭੀ ਆ ਯਾਰ।
ਜਾਂ ਡਿਜ਼ਰਵ ਗੱਡੀ ਹੋਵੇ ਹੋਣੀ ਚਾਹੀਦੀ ਹੈ।
ਬਾਈ ਮੇਰੇ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਦਾਜ ਇੱਕ ਮਾੜੀ ਗੱਲ ਆ, ਇੱਕ ਰੀਤੀ ਆ, ਇਹਨੂੰ ਖਤਮ ਕਰਨਾ ਚਾਹੀਦਾ। ਇਹ ਤੇ ਚਵਲ ਹੈਗਾ ਇਹ ਇਹ ਤੇ ਵੀ ਮਰੀ ਜਾਂਦਾ, ਚਵਲਾਂ ਭੁਰੀ ਜਾਂਦਾ ਆਪਦੀਆਂ ਦਾਜ ਦੀ।
ਵੇਖੋ ਜੀ, ਇਹ ਤਾਂ ਅਧਾਰੀ ਗੱਲ ਬਣੀ ਆਈ ਆ।
ਰੀਤ ਬਣੀ ਆਈ ਹੈ, ਲੈਣਾ ਤੇ ਚਾਹੀਦੀ ਹੈ।
ਇਹ ਤਾਂ ਕਹਿੰਦੇ ਨਾ ਕੋਈ ਦੋ ਕੱਪੜਿਆਂ 'ਚ ਕੁੜੀ ਲਿਆਵੇ ਤਾਂ ਸੌਖੀ ਗੱਲ ਆ।
ਹੂੰ
ਹੂੰ ਸੌਖੀ ਆ।
ਬਾਕੀ ਭਾਂਡਿਆਂ ਦੀ ਜਿਹੜੀ ਬੋਰੀ ਹੁੰਦੀ ਹੈ ਨਾ, ਉਹ ਬੱਸ ਤੇ ਸੁੱਟ ਦੇਣਾ ਚੰਗੀ ਗੱਲ ਆ।
ਹਾਂ,
ਹੂੰ
ਹਾਂ, ਤੇ ਬਾਕੀ ਦਹੇਜ ਵੱਲੋਂ ਤਾਂ ਆਪਣੀ ਖੁੱਲੀ ਛੂਟ ਆ ਜੀ।
ਅੱਛਾ ਜੀ, ਹਾਂ,
ਜਿਹੜਾ ਮਰਜ਼ੀ ਦੇਈ ਜਾਣ ਹਨਾ, ਤੋਂ ਲੈ ਕੇ ਸਿਫਟ ਤੱਕ ਦੇ ਦੇਣ, ਕੋਈ ਚੱਕਰ ਨਹੀਂ ਗਾ।
ਜਿਹੜਾ ਮਰਜ਼ੀ ਦੇਈ ਜਾਣ। ਬਾਈ ਜੀ ਸਾਡਾ ਜਿਹੜਾ ਚੈਨਲ ਆ ਇਹ ਦਾਜ ਨੂੰ ਪ੍ਰਮੋਟ ਨਹੀਂ ਕਰਦਾ, ਅਸੀਂ ਦਾਜ ਦੇ ਸਖਤ ਖਿਲਾਫ ਆ। ਕੋਈ ਵੀ ਸੋਹਣੀ ਕੁੜੀ ਹੋਵੇ ਇਸ ਸਾਡੇ ਭਰਾ ਵਾਸਤੇ, ਉਹ ਸਾਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੀ ਹੈ, ਕੋਈ ਇੰਟਰਸਟਿਡ ਹੋਵੇ। ਦਾਜ ਦੀ ਛੂਟ ਆ ਜੀ, ਕੋਈ ਦਾਜ ਨਹੀਂ।
ਲੁੱਲੀ ਪਾਂਗਲੀ
ਕੁੜੀ ਲੂਲੀ ਪਾਗਲੀ ਕੁੜੀ ਜੀਂਦੀ ਚਾਹੀਦੀ ਆ ਭਾਈ, ਜੋ ਜੀ ਮਰਜ਼ੀ ਹੋਵੇ, ਕੁੜੀ ਹੋਣੀ ਚਾਹੀਦੀ ਆ ਤੇ ਜੀਂਦੀ ਹੋਣੀ ਚਾਹੀਦੀ ਆ।
ਲੂਲੀ ਦਾ ਕੁੜੀ ਹੋਣੀ ਚਾਹੀਦੀ ਆ।
ਲੁੱਲੀ ਪਾਂਗਲੀ, ਕਾਲੀ, ਚਿੱਟੀ, ਭਾਵੇਂ ਹੋਵੇ ਸੋਹਣੀ ਹੋਵੇ,
ਹਾਂ ਜੀ, ਸੋਹਣੀ।
ਕਾਲੀ ਹੋਵੇ ਭਾਵੇਂ, ਕੋਈ ਚੱਕਰ ਨਹੀਂਗਾ, ਪਰ ਕੁੜੀ ਸੋਹਣੀ ਹੋਣੀ ਚਾਹੀਦੀ ਹੈ ਜੀ।
ਕੁੜੀ ਸੋਹਣੀ ਹੋਣੀ ਚਾਹੀਦੀ।
ਹੂੰ
ਹਾਂਜੀ ਠੀਕ ਆ ਜੀ, ਫਿਰ ਕਰ।
ਕੁੜੀ ਦੀ ਅੱਖ ਟੀਰੀ ਹੋਵੇ, ਕੁੜੀ ਭਾਵੇਂ ਅੰਨੀ ਹੋਵੇ,
ਹੂੰ
ਹੂੰ
ਕੁੜੀ ਹੋਣੀ ਚਾਹੀਦੀ ਆ।
ਹੋਰ ਹਾਂ,
ਠੀਕ ਆ ਜੀ, ਇਹੀ ਡਿਮਾਂਡ ਆ ਵੀ ਕੁੜੀ ਹੋਣੀ ਚਾਹੀਦੀ ਆ, ਅੰਨੀ ਹੋਵੇ, ਟੀਰੀ ਹੋਵੇ, ਲੰਗ ਮਾਰਦੀ ਹੋਵੇ, ਕੁਛ ਵੀ ਕਰਦੀ ਹੋਵੇ ਬਈ, ਜੀਂਦੀ ਹੋਵੇ, ਕੁੜੀ ਹੋਵੇ।
ਭਾਵੇਂ ਸੜੀਆਂ ਤੇ ਪਈ ਹੋਵੇ।
ਚੰਗਾ ਜੀ, ਹੁਣ ਕਰਦੇ ਹਾਂ ਅਸੀਂ।